ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਚਰਨਜੀਤ ਸਿੰਘ ਸੁਰਖਾਬ। ਤਾਂ ਜ਼ਿਕਰ ਕਰਾਂਗੇ ਭਾਰਤ ਦੇ ਗਵਾਂਢੀ ਮੁਲਕ ਬੰਗਲਾਦੇਸ਼ ਦਾ। ਤਾਂ ਬੰਗਲਾਦੇਸ਼ ਦੇ ਵਿੱਚ ਬੀਐਨਪੀ ਦੀ ਸਰਕਾਰ ਬਣ ਚੁੱਕੀ ਹੈ। ਸ਼ੇਖ ਹਸੀਨਾ ਨੂੰ ਅਹੁਦੇ ਤੇ ਲਾਏ ਜਾਣ ਤੋਂ ਬਾਅਦ ਹੁਣ ਬੰਗਲਾਦੇਸ਼ ਦੇ ਵਿੱਚ ਨਵੀਂ ਸਰਕਾਰ ਹੈ ਤੇ ਨਵੀਂ ਸਰਕਾਰ ਦੇ ਨਾਲ ਕਈ ਪ੍ਰਕਾਰ ਦੇ ਨਵੇਂ ਮੋੜ ਨਿਕਲਦੇ ਹੋਏ ਨਜ਼ਰ ਆਉਣਗੇ। ਦੱਸ ਦਈਏ ਕਿ ਵੀਰਵਾਰ ਨੂੰ ਬੰਗਲਾਦੇਸ਼ ਦੇ ਵਿੱਚ ਆਮ ਚੋਣਾਂ ਹੋਈਆਂ ਤੇ ਬਹੁਮਤ ਹਾਸਲ ਕਰਕੇ ਬੀਐਨਪੀ ਸੱਤਾ ਦੇ ਵਿੱਚ ਆ ਚੁੱਕੀ ਹੈ। ਹਾਲਾਂਕਿ ਤਾਰਿਕ ਰਹਿਮਾਨ ਦਾ ਜ਼ਿਕਰ ਬਹੁਤ ਹੋ ਰਿਹਾ ਕਿਉਂਕਿ ਤਾਰਿਕ
जब सरकार गरीब के साथ खड़ी हो तो हर सुबह में जगती है एक नई उम्मीद, एक नया भरोसा।
हमने गरीबों के उत्थान के लिए न केवल योजनाएं चलाई, बल्कि यह भी सुनिश्चित किया है कि वे धरातल पर उतरें। अब गरीब परिवारों को अपनी बेटियों की शादी की चिंता नहीं करनी पड़ती है। उन्हें मुख्यमंत्री विवाह शगुन योजना के तहत इकहत्तर हजार रुपए तक शगुन राशि दी जा रही है। गरीब महिलाओं को रसोई के धुएं और महंगाई से राहत देने के लिए हम हर महीने केवल पाँच सौ रुपए में गैस सिलेंडर दे रहे हैं।
मुख्यमंत्री ग्रामीण आवास योजना से अब हर गरीब के सिर पर छत है और मुफ्त प्लॉट से मिला है जीने का सम्मान।
मुझे मुख्यमंत्री आवास योजना से घर और स्वच्छ भारत मिशन ग्रामीण से शौचालय का लाभ मिला है।
पीएम सूर्यघर मुफ्त बिजली योजना से खेतों और घरों में मुफ्त बिजली पहुंच रही है। अब किसान भी आत्मनिर्भर और बच्चे भी रोशन भविष्य की ओर। जब गरीब को इलाज का बोझ न उठाना पड़े और बुजुर्गों को मिले पांच लाख रुपए तक का मुफ्त उपचार, तभी तो हर चेहरे पर लौटती है मुस्कान। गरीब की खुशहाली ही हरियाणा की असली पहचान है। जब हर चेहरे पर मुस्कान हो, तभी पूरा होता है सशक्त हरियाणा का सपना।
ਰਹਿਮਾਨ ਇੱਕ ਉਹ ਚਿਹਰਾ ਜਿਸ ਦੇ ਵੱਲੋਂ ਇਸ ਬੀਐਨਪੀ ਨੂੰ ਜਿੱਤ ਦਿਵਾਉਣ ਦੇ ਵਿੱਚ ਸਭ ਤੋਂ ਵੱਡਾ ਸਿਹਰਾ ਜਾਂਦਾ ਆ। ਤਾਂ ਪਾਰਟੀ ਨੇ ਦੋ ਸੌ ਨੜਿਨਵੇਂ ਸੀਟਾਂ ਦੇ ਵਿੱਚੋਂ ਇੱਕ ਸੌ ਪੈਂਹਠ ਸੀਟਾਂ ਤੇ ਜਿੱਤ ਹਾਸਲ ਕੀਤੀ ਹੈ। ਸਾਬਕਾ ਪ੍ਰਧਾਨ ਮੰਤਰੀ ਖਾਲਿਦਾ ਜ਼ਿਆ ਦੇ ਪੁੱਤਰ ਅਤੇ ਬੀਐਨਪੀ ਪ੍ਰਧਾਨ ਤਾਰਿਕ ਰਹਿਮਾਨ ਦਾ ਪ੍ਰਧਾਨ ਮੰਤਰੀ ਬਣਨਾ ਲਗਭਗ ਤੈਅ ਹੈ। ਤਾਂ ਜਿਵੇਂ ਹੀ ਤਾਰਿਕ ਰਹਿਮਾਨ ਦੇ ਪ੍ਰਧਾਨ ਮੰਤਰੀ ਬਣਨ ਦੀਆਂ ਸਿੱਧੇ ਤੌਰ ਤੇ ਅਸੀਂ ਕਹਿ ਦਈਏ ਕਿ ਖਬਰਾਂ ਨਿਕਲ ਕੇ ਸਾਹਮਣੇ ਆਈਆਂ, ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਵਧਾਈਆਂ ਦੇ ਦਿੱਤੀਆਂ ਨੇ। ਸਾਡੇ ਨਾਲ ਇਸ ਵਕਤ ਦੋ ਮਹਿਮਾਨ ਜੁੜ ਚੁੱਕੇ ਨੇ, ਅਸੀਂ ਚਰਚਾ ਕਰਾਂਗੇ। ਤਾਂ ਸਿੱਧਾ ਮਹਿਮਾਨਾਂ ਦਾ ਇਸਤਕਬਾਲ ਕਰ ਲੈਂਦੇ ਆ ਕਿ ਬੰਗਲਾਦੇਸ਼ ਦੇ ਵਿੱਚ ਬੀਐਨਪੀ ਦੀ ਜੇਕਰ ਸਰਕਾਰ ਬਣ ਗਈ ਹੈ, ਤਾਰਿਕ ਰਹਿਮਾਨ ਇਸ ਵਕਤ ਪ੍ਰਧਾਨ ਮੰਤਰੀ ਹੋਣਗੇ ਜਾਂ ਸੱਤਾ ਸਾਂਭਣਗੇ, ਤਾਂ ਉਸ ਤੋਂ ਬਾਅਦ ਭਾਰਤ ਲਈ ਕੀ ਮਾਇਨੇ ਹੋਣਗੇ, ਭਾਰਤ ਇਸ ਵਕਤ ਕਿਵੇਂ ਦਿਖਦਾ ਆ? ਸਾਬਕਾ ਕਰਨਲ ਵਿਵੇਕ ਸ਼ਰਮਾ ਮੇਰੇ ਨਾਲ ਨੇ, ਡਾਕਟਰ ਮੁਹੰਮਦ ਅਮੀਨ ਸਾਬਕਾ ਡਿਪਲੋਮੈਟ ਨੇ। ਤਾਂ ਦੋਵਾਂ ਦਾ ਦੋਵੇਂ ਸੱਜਣਾ ਦਾ ਬਹੁਤ ਬਹੁਤ ਸਵਾਗਤ ਹੈ ਜੀ ਸਪੋਕਸਮੈਨ ਟੀਵੀ ਦੇ ਉੱਪਰ। ਤਾਂ ਸਭ ਤੋਂ ਪਹਿਲਾਂ ਵਿਵੇਕ ਜੀ, ਮੈਂ ਤੁਹਾਡੇ ਕੋਲ ਜਾਣਾ ਚਾਹਾਂਗਾ। ਹਾਲਾਂਕਿ ਤੁਸੀਂ ਮਾਹਿਰ ਹੋ ਇਹਨਾਂ ਸਭ ਚੀਜ਼ਾਂ ਦੇ, ਤੇ ਮਾਹਿਰ ਬੜੀ ਚੰਗੀ ਤਰੀਕੇ ਦੇ ਨਾਲ ਸਮਝਾ ਪਾਉਂਦੇ ਨੇ ਕਿ ਜੇਕਰ ਹੁਣ ਬੰਗਲਾਦੇਸ਼ ਦੇ ਵਿੱਚ ਇਸ ਤਰੀਕੇ ਦੇ ਨਾਲ ਸਰਕਾਰ ਆਈ, ਹਾਲਾਂਕਿ ਬਹੁਤ ਤਰ੍ਹਾਂ ਦੀਆਂ ਤਸਵੀਰਾਂ, ਬਹੁਤ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਬੰਗਲਾਦੇਸ਼ ਦੇ ਵਿੱਚ ਦੇਖਣ ਨੂੰ ਮਿਲੀਆਂ, ਲੇਕਿਨ ਜਿਵੇਂ ਇਹ ਸਰਕਾਰ ਬਣਦੀ ਹੈ ਤੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਵੀ ਉਤਸੁਕਤਾ ਦਿਖਾ ਦਿੱਤੀ ਜਾਂਦੀ ਹੈ ਕੰਮ ਕਰਨ ਦੀ, ਤਾਂ ਮਾਇਨੇ ਕੀ ਨੇ ਇਸ ਸਰਕਾਰ ਦੇ ਭਾਰਤ ਲਈ, ਮਾਇਨੇ ਕੀ ਨੇ? ਵਿਵੇਕ ਸ਼ਰਮਾ ਜੀ।
ਅਹ ਦੇਖੋ ਜੀ, ਇਹ ਬੰਗਲਾਦੇਸ਼ ਦੀ ਇਲੈਕਸ਼ਨ, ਹਾਂਜੀ, ਮੇਰੀ ਆਵਾਜ਼?
ਜੀ ਜੀ ਬਿਲਕੁਲ ਬਿਲਕੁਲ।
ਓਕੇ ਜੀ। ਹੁਣ ਇਲੈਕਸ਼ਨ ਜੋ ਬੰਗਲਾਦੇਸ਼ ਹੋਇਆ ਸੀ ਸੀ ਖਾਸ ਕਰ ਕਦੋਂ ਐਜੀਟੇਸ਼ਨ, ਸਟੂਡੈਂਟ ਐਜੀਟੇਸ਼ਨ ਹੋਈ ਸੀਗੀ ਔਰ ਆਪਣੇ ਅਵਾਮੀ ਲੀਗ ਦੇ ਸ਼ੇਖ ਹਸੀਨਾ ਜੀ ਨੂੰ ਆਊਟਸਾਈਡ ਕਰਤਾ ਗਿਆ ਸੀਗਾ। ਉਹ ਤੋਂ ਬਾਅਦ ਇੰਟਰਮ ਗਵਰਨਮੈਂਟ ਬਣਨ ਤੋਂ ਬਾਅਦ ਕਾਫੀ ਉਥਲ ਪਥਲ ਸੀਗੀ। ਉਸ 'ਚ ਹਿੰਦੂ ਮਾਈਨੋਰਿਟੀਜ਼ ਦੀ ਵੀ ਡੈਥਸ ਹੋ ਰਹੀਆਂ ਸੀਗੀਆਂ, ਉੱਦਾਂ ਵੀ ਲਾਅ ਐਂਡ ਆਰਡਰ ਉਨੀ ਅੱਛੀ ਨਹੀਂ ਸੀਗੀ। ਤਾਂ ਇਹ ਇੱਕ welcome step ਹੈ ਕਿ ਇੱਕ ਪੋਲੀਟੀਕਲ ਲੀਡਰਸ਼ਿਪ ਦੇ ਅੰਡਰ ਗਵਰਨਮੈਂਟ ਲੱਗਿਆ। ਲੇਕਿਨ ਮੁੱਦਾ ਇਹ ਹੈ ਕਿ ਇਹ ਪੋਲੀਟੀਕਲ ਗਵਰਨਮੈਂਟ ਜਿਹੜੀ ਆ ਰਹੀ ਹੈ, ਇਸ 'ਚ ਚਾਹੇ ਮੁਹੰਮਦ ਯੂਨਸ ਨੇ ਕਿਹਾ ਸੀਗਾ ਫ੍ਰੀ ਐਂਡ ਇਲੈਕਸ਼ਨ, ਔਰ ਕਿਸੇ ਹੱਦ ਤੱਕ ਫ੍ਰੀ ਐਂਡ ਫੇਅਰ ਤੁਸੀਂ ਕਹਿ ਸਕਦੇ ਹੋ, ਲੇਕਿਨ ਮੇਜਰ ਤੌਰ ਤੇ ਇਸ 'ਚ ਛੁੱਟਪੁੱਟ ਘਟਨਾਵਾਂ ਹੋਈਆਂ ਨੂੰ ਓਵਰ ਦੇ। ਔਰ ਮੇਨ ਸੀਗਾ ਕਿ ਸ਼ੇਖ ਹਸੀਨਾ ਦੀ ਅਵਾਮੀ ਲੀਗ ਦੀ ਪਾਰਟੀ ਇਸ 'ਚ ਪਾਰਟਿਸਿਪੇਟ ਨਹੀਂ ਕੀਤਾ। ਹੁਣ ਜਦੋਂ ਇੱਕ ਸ਼ੇਖ ਹਸੀਨਾ ਦੀ ਅਵਾਮੀ ਲੀਗ ਪਾਰਟੀ ਇੱਕ ਇੰਪੋਰਟੈਂਟ ਪਾਰਟੀ ਹੈ, ਇੱਕ ਆਪੋਜੀਸ਼ਨ 'ਚ ਚਾਹੇ ਰਵੇ ਚਾਹੇ, ਲੇਕਿਨ ਉਸ ਦੇ ਕਾਫੀ ਸਪੋਰਟ ਹੈ ਬੰਗਲਾਦੇਸ਼। ਇਹ ਚੀਜ਼ ਸਾਬਿਤ ਵੀ ਹੋਈ ਹੈ ਟਰਨਆਊਟ ਦਾ ਦੇਖ ਕੇ ਕਿ ਅਗਰ ਸਿਰਫ ਸੰਤਾਲੀ ਪਰਸੈਂਟ ਟਰਨਆਊਟ ਹੋਇਆ ਜਿਹੜੇ ਵੋਟਰਸ ਨੇ ਆਇਆ। ਅਗਰ ਅਸੀਂ ਵੋਟਰਸ ਦਾ ਟਰਨਆਊਟ ਦਾ ਪਿਛਲਾ ਰਿਕਾਰਡ ਦੇਖੀਏ ਤਾਂ ਦੋ ਹਜ਼ਾਰ ਅੱਠ 'ਚ ਸਤਾਸੀ ਪਰਸੈਂਟ ਸੀਗਾ, ਦੋ ਹਜ਼ਾਰ ਅਠਾਰਾਂ 'ਚ ਅੱਸੀ ਪਰਸੈਂਟ ਸੀਗਾ ਔਰ ਦੋ ਹਜ਼ਾਰ ਚੌਵੀ 'ਚ ਬਿਆਲੀ ਪਰਸੈਂਟ ਸੀਗਾ ਔਰ ਦੋ ਹਜ਼ਾਰ ਉੱਨੀ 'ਚ ਵੀ ਚਾਲੀ ਪਰਸੈਂਟ ਸੀ, ਜਦੋਂ ਆਪੋਜੀਸ਼ਨ ਨੇ ਪਾਰਟਿਸਿਪੇਟ ਨਹੀਂ ਕੀਤਾ ਸੀਗਾ।
ਜੀ
ਅਗਰ ਸਾਰੀ ਪਾਰਟੀਆਂ ਪਾਰਟਿਸਿਪੇਟ ਕਰਨ ਤਾਂ ਇਹ ਕਿ ਵੋਟਰ ਹੈ, ਜਦੋਂ ਇੱਕ ਮੇਨ ਪਾਰਟੀ ਪਾਰਟਿਸਿਪੇਟ ਨਹੀਂ ਕਰ ਰਹੀ ਤਾਂ ਉਹਦੇ ਕਰਕੇ ਵੋਟ ਸ਼ੇਅਰ ਕਾਫੀ ਘੱਟ ਹੋ ਗਿਆ ਹੁਣ। ਲੇਕਿਨ ਫਿਰ ਵੀ ਇੰਟਰਮ ਗਵਰਨਮੈਂਟ ਤੋਂ ਬੈਟਰ ਹੈ ਔਰ ਸਾਡੇ ਜੋ ਸ਼ੇਖ ਹਸੀਨਾ ਨਾਲ ਦੇਖਣਾ ਸੀ ਉਹ ਹੈ, ਲੇਕਿਨ welcome ਕਰਦੇ ਖਾਲਿਦਾ ਜ਼ਿਆ ਬੀਐਨਪੀ ਪਾਰਟੀ ਨੂੰ ਵੀ, ਤਾਰਿਕ ਰਹਿਮਾਨ ਹੁਣ ਜੋ ਉਹਨਾਂ ਦੇ ਪ੍ਰਾਈਮ ਮਿਨਿਸਟਰ ਬਣਨਗੇ, ਉਹਨਾਂ ਨੂੰ ਵੀ welcome ਕਰਦਾ ਇੰਡੀਆ। ਲੇਕਿਨ ਉਹ ਦੇਖਦੇ ਕਿ ਹੁਣ ਉਹਨਾਂ ਦਾ ਰਵੱਈਆ ਕੀ ਹੁੰਦਾ, ਕਿੱਦਾਂ ਹੁੰਦਾ। ਇੱਕ ਚੀਜ਼ ਬਹੁਤ ਅੱਛੀ ਹੋਈ ਹੈ ਕਿ ਰੈਡੀਕਲ ਸੀਗੀ ਜਮਾਤ ਇਸਲਾਮ ਸ਼ਫੀਕਰ ਰਹਿਮਾਨ ਜਿਹਦੇ ਹੈਡ ਸੀਗੇ, ਉਹਨਾਂ ਨੂੰ ਸਿਰਫ ਘੱਟ ਸੀਟਾਂ ਮਿਲੀਆਂ।
ਜੀ
ਤਾਂ ਉਹ ਦਿਖਾ ਰਿਹਾ ਕਿ ਜੋ ਜਨਤਾ ਹੈ, ਬੰਗਲਾਦੇਸ਼ ਦੀ ਜਨਤਾ ਹੈ, ਉਹ ਪੋਲੀਟੀਕਲ ਲੀਡਰਸ਼ਿਪ ਦੇ ਮਗਰ ਜਾ ਰਹੀ ਹੈ, ਨਾ ਕਿ ਕੋਈ ਰੈਡੀਕਲ ਲੀਡਰ ਦੇ ਮਗਰ।
ਠੀਕ ਹੈ ਸ਼ਰਮਾ ਜੀ, ਕਾਫੀ ਕੁਝ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ ਸੀ ਧਰਾਤਲ ਦੇ ਉੱਪਰ। ਜਦੋਂ ਰਾਜਨੀਤਿਕ ਤੌਰ ਤੇ ਇਸ ਚੀਜ਼ ਨੂੰ ਦੇਖਦੇ ਹਾਂ ਤਾਂ ਜਿਹੜੀ ਨੈਸ਼ਨਲ ਪਾਰਟੀ ਜਾਂ ਇਸ ਨੂੰ ਸਟੂਡੈਂਟ ਪਾਰਟੀ ਅਸੀਂ ਕਹਿ ਦਿੰਦੇ ਹਾਂ, ਹਾਲਾਂਕਿ ਉਹ ਕੋਈ ਬਹੁਤਾ ਚੰਗਾ ਪ੍ਰਦਰਸ਼ਨ ਨਹੀਂ ਕਰ ਸਕੀ, ਪਰ ਬੇਸ਼ੱਕ ਸ਼ੇਖ ਹਸੀਨਾ ਦੇ ਤਖਤਾ ਪਲਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਉਸ ਤੋਂ ਬਾਅਦ ਤਾਰਿਕ ਰਹਿਮਾਨ ਦਾ ਜ਼ਿਕਰ ਹੋ ਰਿਹਾ ਆ, ਪਰ ਸਭ ਤੋਂ ਵੱਡਾ ਜ਼ਿਕਰ ਇੱਥੇ ਜਿਹੜਾ ਹੋ ਰਿਹਾ ਕਿ ਸ਼ੇਖ ਹਸੀਨਾ ਦੇ ਉੱਪਰ ਜਿਹੜੀ ਨਿਰਭਰਤਾ ਹੁਣ ਤੱਕ ਜਾਂ ਉਸ ਸਰਕਾਰ ਦੇ ਉੱਪਰ ਭਾਰਤ ਦੀ ਰਹੀ ਹੈ, ਪਰ ਜਦੋਂ ਹੁਣ ਤਖਤਾ ਪਲਟ ਹੋਇਆ ਤਾਂ ਉਸ ਤੋਂ ਬਾਅਦ ਭਾਰਤ ਦੇ ਲਈ ਇਹ ਨਵਾਂ ਮੋੜ ਕਿੰਨਾ ਕੁ ਸਵਾਗਤ ਭਰਪੂਰ ਰਹੂਗਾ? ਮੈਂ ਡਾਕਟਰ ਮੁਹੰਮਦ ਜੀ ਕੋਲ ਜਾਣਾ ਚਾਹੂੰਗਾ। ਮੁਹੰਮਦ ਸਾਹਿਬ, ਕਿਵੇਂ ਦੇਖਦੇ ਹੋ? ਹਾਲਾਂਕਿ ਸ਼ੇਖ ਹਸੀਨਾ ਬਾਰੇ ਇਹ ਕਿਹਾ ਜਾਂਦਾ ਆ, ਵਿਦੇਸ਼ੀ ਤਾਕਤਾਂ ਇਹ ਗੱਲਾਂ ਕਰਦੀਆਂ ਨੇ ਕਿ ਭਾਰਤ ਦੀ ਨਿਰਭਰਤਾ ਬਹੁਤ ਜ਼ਿਆਦਾ ਰਹੀ ਹੈ, ਲੇਕਿਨ ਤਖਤਾ ਪਲਟ ਹੈ, ਚਿਹਰੇ ਨਵੇਂ ਆ ਚੁੱਕੇ ਆ, ਸਰਕਾਰ ਨਵੀਂ ਆ ਚੁੱਕੀ ਹੈ, ਤਾਂ ਉੱਥੇ ਹੁਣ ਭਾਰਤ ਦੇ ਲਈ ਉਹੋ ਜਿਹੇ ਦਰਵਾਜ਼ੇ ਖੁੱਲੇ ਰਹਿਣਗੇ ਜਾਂ ਫਿਰ ਕੋਈ ਚੁਣੌਤੀਆਂ ਨਵੀਆਂ ਖੜੀਆਂ ਹੋ ਜਾਣਗੀਆਂ?
ਹੈਲੋ।
ਜੀ ਜੀ ਡਾਕਟਰ ਮੁਹੰਮਦ ਜੀ।
हाँ, देखिए, सवाल है बांग्लादेश का, तो बांग्लादेश परिणाम आ चुके हैं, उसमें आपने बीएनपी शानदार जीत हासिल की है, टू थर्ड मेजोरिटी ली।
ਜੀ।
इससे नाम आता है तारिक रहमान का, जो खालिदा जिया के लड़के हैं, जो यहाँ से निर्वासित तौर पर रहे और उनके नेतृत्व में बीएनपी मोर्चा ने तीन सौ में से जो पार्लियामेंट के उनके मेंबर चुने गए हैं दो सौ तेरह हैं, जीत कर बहुमत हासिल कर लिया है।
ਜੀ
जबकि जमात इस्लामी जो वहाँ रीजनल पार्टी थी और रिलीजियस पार्टी थी वो सतहत्तर सीटें जीत पाई हैं, जबकि अन्य पार्टियों ने आठ सीटें जीती हैं। मैं इस बात में हमारे प्रधानमंत्री नरेंद्र मोदी जी ने भी तारिक रहमान को बधाई दी है और आपको मैं याद दिलाना चाहूंगा, जब वारदात चल रही थी, हिंदू और मुसलमान किया जा रहा था, वहां पर हमारे देश के लोगों को, नागरिकों को मारा जा रहा था, वहां पर हिंदुओं को स्पेशली टारगेट करके, तब इस तरीके से हमारे देश के प्रधानमंत्री ने हमारे विदेश मंत्री को वहां पर भेजा था। हमारे विदेश मंत्री ने वहां पे चूंकि आम चुनाव होने थे, उस वक्त तारिक रहमान से मुलाकात की और उनसे पूरा आश्वस्त किया था। मैं समझता हूं कि ये उनकी दूरदर्शिता थी हमारे विदेश मंत्री एस जयशंकर की, जिन्होंने कि तारिक रहमान को बधाई दी थी और ये बधाई उस समय दी गई जब वो पत्नी परिस्थितियों से लड़ रहे थे। और इस बात का बहुत बड़ा फर्क पड़ने वाला है, जैसे कि उनकी मदर भी दो बार बांग्लादेश की प्रधानमंत्री रह चुकी हैं खालिदा जिया। और इस बात को भी नहीं भूलना चाहिए कि इन लोगों ने पहले जो उनका झुकाव था वो चाइना की तरफ था और पाकिस्तान की तरफ था इनकी मदर का। लेकिन मैं समझता हूं कि अब उनके जो इस पूरे समय पर उनके साथ दिया है आ, हमारे देश के विदेश मंत्री जयशंकर ने और प्रधानमंत्री जी ने, और उनके चुनाव में भी हमारे ऑब्जर्वर गए हुए थे, तो ये बहुत बड़ी बात है और इस बात का वो एहसान मानेंगे। और मैं समझता हूँ जो आने वाले तारिक रहमान हैं, ये क्योंकि यहाँ नहीं बल्कि विदेश में पढ़े हैं, विदेश नीतियाँ।
दुनिया को समझा है। इसीलिए मैं समझता हूँ कि ऊपर वाले ने उनको, Tarique Rahman को यहाँ का प्रधानमंत्री बनाने के लिए इतने सीटें दी हैं। मैं समझता हूँ कि हमारा पड़ोसी देश है, इससे हमारा व्यापार बढ़ेगा, हमारी हमारे जो रिश्ते हैं वो सुधरेंगे। और मैं समझता हूँ कि जो हमारा नॉर्थ ईस्ट का कॉरिडोर है उसमें भी बड़ा फर्क पड़ेगा कि इन लोगों ने हमेशा कटाव करने की बात की है और इस प्रेशर में की थी चाइना के चक्कर में। और भी देखिए, जब ये वहां पर तख्ता पलट हुआ है उसमें बहुत बड़ा चढ़ा, जिसके लिए उन्होंने जाके वहां पर शाबाशी दी। पहले मिनिस्टर थे, प्रेसिडेंट ऑफ यूएस थे। तो ये बहुत बड़ी बात है और ट्रम्प ने इनको मुंह नहीं लगाया और कई
ਠੀਕ ਹੈ ਮੁਹੰਮਦ ਜੀ, ਤੁਸੀਂ ਕਹਿ ਰਹੇ ਹੋ, ਹਾਲਾਂਕਿ ਤੁਸੀਂ ਕਹਿ ਰਹੇ ਹੋ ਕਿ ਕਿਤੇ ਨਾ ਕਿਤੇ ਵਪਾਰ ਦੇ ਵਿੱਚ ਵਾਧਾ ਹੋਵੇਗਾ, ਪਰ ਜੇਕਰ ਅਸੀਂ ਮਾਹਿਰਾਂ ਦੀ, ਹੋਰਨਾਂ ਮਾਹਿਰਾਂ ਦੀ ਜਾਂ ਕੁਝ ਰਿਪੋਰਟਸ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਬੇਸ਼ੱਕ ਅਸੀਂ ਕਹਿ ਦਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਸਾਰੇ ਨਿਕਲ ਕੇ ਸਾਹਮਣੇ ਆਉਣਗੇ ਕਿ ਬੀਐਨਪੀ ਭਾਰਤ ਦੇ ਲਈ ਕਿੰਨੀ ਕੁ ਲਾਹੇਵੰਦ ਸਾਬਿਤ ਹੁੰਦੀ ਹੈ। ਹਾਲਾਂਕਿ ਜ਼ਿਕਰ ਇਹ ਹੋ ਰਿਹਾ ਹੈ, ਵਿਵੇਕ ਜੀ ਮੈਂ ਤੁਹਾਡੇ ਕੋਲ ਜਾਣਾ ਚਾਹਾਂਗਾ, ਜ਼ਿਕਰ ਇਹ ਹੋ ਰਿਹਾ ਕਿ ਬੀਐਨਪੀ ਨਾ ਤਾਂ ਖੁੱਲ੍ਹ ਕੇ ਭਾਰਤ ਵਿਰੋਧੀ ਹੈ ਤੇ ਨਾ ਹੀ ਖੁੱਲ੍ਹ ਕੇ ਉਹ ਚੀਨ ਦੇ ਸਮਰਥਨ ਦੇ ਵਿੱਚ ਹੈ। ਤਾਂ ਨਾਰਥ ਈਸਟ ਕੋਰੀਡੋਰ ਦਾ ਜ਼ਿਕਰ ਇੱਥੇ ਹੋਇਆ, ਇਹ ਕੋਰੀਡੋਰ ਹਾਲਾਂਕਿ ਭਾਰਤ ਦੇ ਭਾਰਤ ਲਈ ਤਾਂ ਬਹੁਤ ਲਾਹੇਵੰਦ ਸਾਬਿਤ ਹੁੰਦਾ ਹੈ, ਪਰ ਜਦੋਂ ਅਸੀਂ ਹੁਣ ਚੀਨ ਦੇ ਵੱਲ ਨਜ਼ਰ ਮਾਰਦੇ ਹਾਂ ਤਾਂ ਬੀਐਨਪੀ ਦਾ ਜਾਂ ਇਸ ਸਰਕਾਰ ਦਾ ਚੀਨ ਨੂੰ ਫਾਇਦਾ ਹੋਵੇਗਾ ਤੇ ਕੀ ਉਸ ਦਾ ਅਸਰ ਭਾਰਤ ਦੇ ਉੱਪਰ ਪਵੇਗਾ ਜਾਂ ਨਹੀਂ?
नहीं, हमारे देश की जो नीति है हमारे पड़ोसियों को खुश रखने की और उनके साथ अच्छे रिश्ते रखने की, उसका तो असर पड़ने वाला ही है।
ਜੀ
और जहां तक सवाल इस बात का है, हम एक दूत की तरह अपील की है और मैं नहीं समझता हूं कि वहां की जो जनता है, ये इलेक्शन ने, आम चुनाव ने साबित कर दिया है कि जो वहां पर।
ਠੀਕ ਹੈ ਮੁਹੰਮਦ ਸਾਹਿਬ, ਤੁਹਾਡੀ ਆਵਾਜ਼ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ, ਨੈਟਵਰਕ ਇਸ਼ੂ ਆ, ਮੈਂ ਆਪਣੀ ਟੀਮ ਨੂੰ ਕਹੂੰਗਾ ਠੀਕ ਕਰ ਲਿਆ ਜਾਵੇ ਤੇ ਮੈਂ ਸ਼ਰਮਾ ਜੀ ਕੋਲ ਜਾਣਾ ਚਾਹੂੰਗਾ। ਸ਼ਰਮਾ ਜੀ, ਮੇਰਾ ਸਵਾਲ ਇਹੀ ਹੈ, ਚੀਨ ਤੇ ਭਾਰਤ ਦੇ ਵਿਚਾਲੇ ਜਿਹੜੇ ਰਿਸ਼ਤੇ ਹਾਲਾਂਕਿ ਕਿਤੇ ਨਾ ਕਿਤੇ ਖਟਾਸ ਵਾਲੇ ਨਜ਼ਰ ਆ ਜਾਂਦੇ ਨੇ, ਉਹਦੇ ਵਿੱਚ ਬੀਐਨਪੀ ਕਿਸ ਤਰ੍ਹਾਂ ਦਾ ਰੋਲ ਨਿਭਾਏਗੀ?
ਦੇਖੋ, ਬੰਗਲਾਦੇਸ਼, ਚਾਈਨਾ ਔਰ ਇੰਡੀਆ ਦੇ ਜੋ ਰਿਲੇਸ਼ਨਸ ਹੈ, ਇਹ ਡਿਫਰੈਂਟ ਅਲੱਗ-ਅਲੱਗ ਸਟੇਟ ਤੇ ਅਲੱਗ-ਅਲੱਗ ਦਿਸ਼ਾ ਨਾਲ ਹੀ ਤੁਸੀਂ ਕਰਦੇ ਹੋ ਹੈਂਡਲ।
ਜੀ
ਬੰਗਲਾਦੇਸ਼ ਔਰ ਇੰਡੀਆ ਦਾ ਨਾਲ ਜਦੋਂ ਤੁਸੀਂ ਹੈਂਡਲ ਕਰੋਗੇ ਡਿਪਲੋਮੈਟਿਕ ਰਿਲੇਸ਼ਨਸ, ਉਸ 'ਚ ਚਾਈਨਾ ਇੰਟਰਫੇਰੈਂਸ ਦਾ ਮੈਟਰ ਰਹੂਗਾ, ਲੇਕਿਨ ਮੇਨ ਹੋਊਗਾ ਕਿ ਬੰਗਲਾਦੇਸ਼ ਔਰ ਇੰਡੀਆ ਦਾ। ਹੁਣ ਜਿਹੜਾ ਮੁਹੰਮਦ ਯੂਨਿਸ ਨੇ, ਅਗਰ ਤੁਸੀਂ ਯਾਦ ਹੋਊਗਾ ਕਿ ਆਪਣੇ ਟਾਈਮ 'ਚ ਇੱਕ ਬੜੀ ਸਰਕਾਸਟਿਕ ਸਟੇਟਮੈਂਟ ਦਿੱਤੀ ਸੀ ਨਾਰਥ ਈਸਟ ਦੇ ਬਾਰੇ 'ਚ, ਜਿਹਨੂੰ ਬਿਲਕੁਲ ਇੰਡੀਅਨ ਆਰਮੀ ਨੇ ਵੀ ਨਹੀਂ ਐਪਰੀਸ਼ੀਏਟ ਕੀਤਾ ਸੀ ਔਰ ਇੰਡੀਅਨ ਗਵਰਨਮੈਂਟ ਨੇ ਵੀ ਐਪਰੀਸ਼ੀਏਟ ਨਹੀਂ ਕੀਤਾ ਸੀਗਾ।
ਜੀ
ਲੇਕਿਨ ਬੰਗਲਾਦੇਸ਼ ਨੂੰ ਵੀ ਇਹ ਯਾਦ ਰੱਖਣਾ ਪਊਗਾ ਕਿ ਜੋ ਇੰਡੀਆ ਦੀ, ਭਾਰਤ ਦੀ ਆਰਮੀ ਹੈ ਜਾਂ ਸਾਡਾ ਕੰਟਰੀ ਹੈ, ਬੰਗਲਾਦੇਸ਼ ਤੋਂ ਕਾਫੀ ਸਟਰੋਂਗ ਹੈ। ਅਗਰ ਉਹ ਸੋਚਦਾ ਹੈ ਕਿ ਉਹ ਚਾਈਨਾ ਦੀ ਸਪੋਰਟ ਲੈ ਕੇ ਤੁਹਾਡੇ ਨਾਲ ਕੋਈ ਕਰਦਾ ਉੱਨੀ ਇੱਕੀ, ਤਾਂ ਉਸ 'ਚ ਨੁਕਸਾਨ ਬੰਗਲਾਦੇਸ਼ ਦਾ ਹੀ ਹੋਣਾ। ਅਗਰ ਤੁਸੀਂ ਰਿਲੇਸ਼ਨਸ ਦੀ ਗੱਲ ਕਰਦੇ ਹੋ, ਬਾਕੀ ਵੀ ਅਗਰ ਅਸੀਂ ਜੋ ਚੀਜ਼ਾਂ ਲੈਣੀਆਂ ਬੰਗਲਾਦੇਸ਼ ਤੋਂ, ਗਿਵ ਐਂਡ ਟੇਕ ਅਸੀਂ ਜ਼ਿਆਦਾ ਦੇ ਰਹੇ ਹਾਂ, ਉਹਨਾਂ ਤੋਂ ਘੱਟ ਲੈਣਾ, ਤਾਂ in interest of Bangladesh government ਔਰ ਬੰਗਲਾਦੇਸ਼ ਪੀਪਲ, ਉਹਨਾਂ ਦੀ ਅੱਛਾ ਹੋਊਗਾ ਕਿ ਉਹ ਇੰਡੀਆ ਨਾਲ ਅੱਛੇ ਰਿਲੇਸ਼ਨਸ ਬਣਾ ਕੇ ਰੱਖਣ, ਜੋ ਪਿਛਲੇ ਕੁਝ ਸਮੇਂ ਤੋਂ ਖਰਾਬ ਹੋਏ ਹੈ, because ਜਿਹੜੇ ਰੈਡੀਕਲ ਐਲੀਮੈਂਟ ਸੀਗੇ ਉਹ ਸੁਸਾਇਟੀ ਨੂੰ ਓਵਰਟੇਕ ਕਰ ਰਹੇ ਸੀਗੇ। ਉਹ ਹੁਣ ਇਲੈਕਸ਼ਨਸ ਤੋਂ ਬਾਅਦ ਜਦੋਂ ਉਹਨਾਂ ਨੂੰ ਹਾਰ ਮਿਲੀ ਹੈ, ਇਹਦਾ ਮਤਲਬ ਲੋਕਾਂ ਨੇ ਉਹਨਾਂ ਨੂੰ ਸਪੋਰਟ ਨਹੀਂ ਕੀਤਾ ਹੈ, ਤਾਂ ਹੋ ਸਕਦਾ ਕਿ ਹੁਣ ਜਿਹੜੀ ਇਲੈਕਟਿਡ ਗਵਰਨਮੈਂਟ ਹੈ ਉਹ ਕੋਸ਼ਿਸ਼ ਕਰੂਗੀ ਕਿ ਭਾਰਤ ਨਾਲ ਅੱਛੇ ਰਿਲੇਸ਼ਨ ਬਣਾ ਕੇ ਰੱਖੇ, ਔਰ ਸਾਡਾ ਵੀ ਇਹੀ ਸਟੈਪ ਹੋਊਗਾ ਕਿ ਅਸੀਂ ਕਿਸੇ ਆਪਣੇ ਨੇਬਰਿੰਗ ਕੰਟਰੀਜ਼ ਨਾਲ ਵਿਗਾੜਨਾ ਨਹੀਂ ਚਾਹੁੰਦੇ, ਅਸੀਂ ਅੱਛੇ ਰਿਲੇਸ਼ਨ ਬਣਾਉਣਾ ਚਾਹੁੰਦੇ ਹਾਂ।
ਠੀਕ ਹੈ,
ਲੇਕਿਨ ਸਾਡੇ ਇੰਟਰਨਲ ਮੈਟਰਸ ਅਗਰ ਕੋਈ ਇੰਟਰਫੇਅਰ ਕਰੂਗਾ, ਅਗਰ ਤੁਸੀਂ ਉੱਥੋਂ ਇਨਫਿਲਟ੍ਰੇਟ ਕਰਨਗੇ, ਬੰਗਲਾਦੇਸ਼ੀ ਆਣਗੇ, ਇਨਫਿਲਟ੍ਰੇਟ ਕਰਨਗੇ, ਜਾਂ ਇਹੋ ਜਿਹੀ ਕੋਈ ਤੁਸੀਂ ਨਾਰਥ ਈਸਟ ਦੇ ਬਾਰੇ ਇਹੋ ਜਿਹੀ ਸਟੇਟਮੈਂਟ ਦੋਗੇ ਜਿਹੜੀ ਭੜਕਾਊ ਹੋਵੇ, ਤਾਂ ਬਟ ਨੈਚੁਰਲ ਫਿਰ ਭਾਰਤ ਨੂੰ ਆਪਣਾ ਇੰਟਰਸਟ ਦੇਖਦੇ ਹੋਏ ਉਸ।
ਠੀਕ ਹੈ। ਮੈਂ ਮੈਂ ਸ਼ਰਮਾ ਜੀ ਆ ਗਿਆ ਤੁਹਾਡੇ ਕੋਲ, ਮੁਹੰਮਦ ਜੀ ਤੋਂ ਇੱਕ ਸਵਾਲ ਲੈਣਾ ਚਾਹਾਂਗਾ। ਮੁਹੰਮਦ ਜੀ, ਮੁੱਦਿਆਂ ਦਾ ਜ਼ਿਕਰ ਕਰ ਲਈਏ, ਹੁਣ ਕਿਹੜੇ ਮੁੱਦੇ ਨੇ ਜਿਹੜੇ ਸ਼ਾਇਦ ਹੱਲ ਹੁੰਦੇ ਨਜ਼ਰ ਆਉਣਗੇ, ਜਿਹੜੇ ਬੰਗਲਾਦੇਸ਼ ਤੇ ਭਾਰਤ ਦੇ ਵਿਚਾਲੇ ਪਹਿਲਾਂ ਰਹੇ ਆ, ਜਾਂ ਉਸ ਤੋਂ ਇਲਾਵਾ ਉਹਨਾਂ ਦਾ ਅਸਰ ਫਿਰ ਚੀਨ ਦੇ ਉੱਪਰ ਪੈਂਦਾ ਸੀ, ਚੀਨ ਫਾਇਦਾ ਲੈਂਦਾ ਸੀ, ਜਾਂ ਫਿਰ ਮੈਂ ਜ਼ਿਕਰ ਕਰਾਂ ਪਾਕਿਸਤਾਨ ਦਾ, ਕਿਤੇ ਨਾ ਕਿਤੇ ਉਸ ਨੂੰ ਵੀ ਪ੍ਰਭਾਵਿਤ ਕਰਦੇ ਸੀ। ਤੀਸਤਾ ਨਦੀ ਦਾ ਮੁੱਦਾ ਜ਼ਰੂਰ ਰਿਹਾ ਆ, ਸਮੁੰਦਰ ਦਾ ਇੱਕ ਹਿੱਸੇ ਦਾ ਜ਼ਿਕਰ ਕੀਤਾ ਜਾਂਦਾ ਹੈ, ਉਹ ਮੁੱਦਾ ਰਿਹਾ ਆ। ਹਾਲਾਂਕਿ ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਅਹਿਮ ਚੀਜ਼ਾਂ ਰਹਿਣਗੀਆਂ ਜਿਹੜੀਆਂ ਸ਼ਾਇਦ ਵਿਗਾੜ ਦੇ ਵਿੱਚ ਸੀ, ਸੁਧਾਰ ਦੇ ਵਿੱਚ ਚਲੀਆਂ ਜਾਣਗੀਆਂ?
देखिए, अब इस वक्त बांग्लादेश में कट्टरपंथी सरकार नहीं बन सकी, जमात को सिर्फ चौहत्तर सीटें मिली हैं। इससे पता चलता है कि बांग्लादेशी लोगों ने कट्टरपंथी सरकार को नहीं रखा जो इस्लामिक का झंडा लेके चल रहे थे।
ਜੀ
अब लोग चाहते हैं डेमोक्रेटिक और अच्छी सरकार बनाना जिससे साफ सुथरे रिश्ते पड़ोसियों के पास भी हों। मैं समझता हूं कि इस वक्त जो सरकार बनेगी ये रहमान के अंडर में, रहमान साहब जो हैं बाहर से पढ़े हुए हैं विदेश से, और उन देखे हैं, इंटरनेशनल रिश्ते भी देखे हैं, उनकी मदद दो बार यहाँ की प्राइम मिनिस्टर रही हैं, तो वो भी सब बातों को देखेंगे और वो इस तरह की जो देश के डेवलपमेंट की बात करेंगे जिसके लिए वो आए हैं यहाँ पर, और देश के उद्धार की बात करेंगे, मैं समझता हूँ। और जिससे रिश्ते हैं पड़ोस में खराब कर दिए गए थे, उन रिश्तों को सुधारने की कोशिश करेंगे। इसी के साथ मैं आपसे क्षमा चाहता हूँ। Thank you very much.
ਠੀਕ ਹੈ, ਠੀਕ ਹੈ। ਤਾਂ ਸ਼ਰਮਾ ਜੀ, ਤੁਹਾਡੇ ਕੋਲ ਮੈਂ ਆਉਣਾ ਚਾਹਾਂਗਾ, ਇਹਨਾਂ ਹੀ ਰਿਸ਼ਤਿਆਂ ਦਾ ਜ਼ਿਕਰ ਕਰ ਲਈਏ, ਇਹਨਾਂ ਹੀ ਮੁੱਦਿਆਂ ਦਾ ਜ਼ਿਕਰ ਕਰ ਲਈਏ। ਰਿਸ਼ਤੇ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਵੇਗੀ, ਧਾਰਮਿਕ ਕੱਟੜਪੰਥੀਆਂ ਹੁਣ ਨਹੀਂ ਹੈਗੀਆਂ, ਪਰ ਇਸ ਦੇ ਬਾਵਜੂਦ ਜੋ ਸਾਨੂੰ ਕੋਈ ਤਸਵੀਰਾਂ, ਘਟਨਾਵਾਂ ਬੀਤੇ ਕੋਈ ਦਿਨਾਂ ਦੌਰਾਨ ਬੰਗਲਾਦੇਸ਼ ਦੇ ਵਿੱਚ ਹਿੰਸਾ ਦੀਆਂ ਨਜ਼ਰ ਆਈਆਂ, ਉਹਨਾਂ ਦੇ ਵਿੱਚ ਭਾਰਤ ਅੰਦਰ ਗੁੱਸਾ ਬਹੁਤ ਪਾਇਆ ਗਿਆ ਸੀਗਾ। ਤਾਂ ਲੱਗਦਾ ਹੈ ਕਿ ਹੁਣ ਗੁੱਸਾ ਉਹ ਠੰਡਾ ਹੋ ਜਾਵੇਗਾ, ਸ਼ਾਂਤ ਹੋ ਜਾਵੇਗਾ?
ਦੇਖੋ, ਜਦੋਂ ਹਿੰਦੂ ਮਾਈਨੋਰਿਟੀਜ਼ ਨੂੰ ਜਦੋਂ ਸਪੈਸੀਫਿਕ ਉਹਨਾਂ ਨੂੰ ਟਾਰਗੇਟ ਕੀਤਾ ਹੈ, ਤਾਂ ਬਟ ਨੈਚੁਰਲ ਪੂਰੇ ਭਾਰਤ 'ਚ, ਪੂਰੇ ਦੇਸ਼ 'ਚ ਇੱਕ ਚਿੰਤਾ ਸੀਗੀ ਕਿ ਕਿਹੜੇ ਹਿੰਦੂ ਹੈਗੇ ਆ, ਉਹਨਾਂ ਨੂੰ ਉੱਥੇ ਮਾਰਿਆ ਜਾ ਰਿਹਾ ਹੈ, ਜੋ ਬਹੁਤ ਹੀ ਦੁਰਭਾਗਿਆ ਘਟਨਾ ਸੀਗੀ। ਲੇਕਿਨ ਇਹ ਹੈ ਕਿ ਬੰਗਲਾਦੇਸ਼ 'ਚ ਨਾ, ਜੋ ਮੈਂ ਸਮਝਦਾ ਹਾਂ ਕਿ ਇੱਕ ਕਮਿਊਨਿਟੀ ਬੜੀ ਇਮੋਸ਼ਨਲ ਕਮਿਊਨਿਟੀ ਹੈ, ਉਹ ਇੱਕ ਪਾਸੇ ਬਹੁਤ ਜਲਦੀ ਰੈਡੀਕਲ ਡਿਸੀਜਨਸ ਲੈ ਲੈਂਦੇ ਹੈ।
ਜੀ।
ਉਹਨਾਂ ਨੇ ਕਿਦਾਂ ਸਟੂਡੈਂਟ ਅਨਰੈਸਟ ਹੋਇਆ ਤਾਂ ਸ਼ੇਖ ਹਸੀਨਾ ਨੂੰ ਆਊਟਸੈਟ ਕਰਤਾ। It was ਠੀਕ ਹੈ, ਉਹ ਖਾਮੀਆਂ ਹੋਣਗੀਆਂ, ਕੁਝ ਨਾ ਕੁਝ ਨਾਰਾਜ਼ਗੀਆਂ ਹੋਣਗੀਆਂ, ਲੇਕਿਨ it was ਬਹੁਤ ਇਮੋਸ਼ਨਲ, ਬੜਾ ਰੈਡੀਕਲ ਡਿਸੀਜਨ ਸੀਗਾ। ਹੁਣ ਲੇਕਿਨ ਇੱਕ ਚੀਜ਼ ਇਸ ਚ ਕਲੀਅਰ ਹੈ ਕਿ ਹੁਣ ਬੀਐਨਪੀ ਜਦੋਂ ਆ ਰਹੀ ਆ ਗਈ ਹੈ ਸਰਕਾਰ 'ਚ, ਇੱਕ ਫਿਰ ਉਹਨਾਂ ਨੇ ਕਲੀਅਰਲੀ ਦੱਸਤਾ ਹੈ ਕਿ ਉਹਨਾਂ ਨੂੰ ਰੈਡੀਕਲ ਐਲੀਮੈਂਟਸ ਹੈਗੇ ਆ ਬੰਗਲਾਦੇਸ਼ ਸੁਸਾਇਟੀ 'ਚ, ਲੇਕਿਨ ਉਹਨਾਂ ਨੂੰ ਉਨੀ ਸਪੋਰਟ ਨਹੀਂ ਹੈ ਕਿ ਉਹ ਪੂਰੇ ਬੰਗਲਾਦੇਸ਼ ਨੂੰ ਓਵਰਟੇਕ ਕਰ ਸਕਣ। ਤਾਂ ਅਗਰ ਇਹ ਬੀਐਨਪੀ ਨੂੰ ਵੀ ਉਨੀ ਜ਼ਰੂਰਤ ਹੋਊਗੀ ਕਿ ਇਹ ਰੈਡੀਕਲ ਐਲੀਮੈਂਟਸ ਨੂੰ ਕੰਟਰੋਲ 'ਚ ਰੱਖੇ ਔਰ ਇੱਕ ਔਰ ਜੋ ਆਪਣੇ ਜਮਾਤ ਇਸਲਾਮ ਹੈ, ਉਹਨਾਂ ਨੂੰ ਵੀ ਪੋਜ਼ਿਟਿਵ ਪੋਲਿਟਿਕਸ ਖੇਲਦੇ ਹੋਏ ਪੋਲੀ ਬੰਗਲਾਦੇਸ਼ ਦੀ ਡਿਵੈਲਪਮੈਂਟ ਲਈ ਕੰਟਰੀਬਿਊਟ ਕਰਨਾ ਚਾਹੀਦਾ ਹੈ, ਨਾ ਕਿ ਇੱਕ ਇੱਕ ਇਸਲਾਮਿਸਟ ਕੰਟਰੀ ਨੂੰ ਬਣਾਉਣ ਦੇ ਚੱਕਰ 'ਚ ਜਿਹੜੀ ਆਮ ਜਨਤਾ ਉਹਨਾਂ ਨੂੰ ਨੁਕਸਾਨ ਪਹੁੰਚਾਉਣ। ਤਾਂ ਕੁੱਲ ਮਿਲਾ ਕੇ overall it's nice step, B N P ਆ ਗਈ ਹੈ ਔਰ ਕੋਈ ਦੋ ਹਜ਼ਾਰ ਅੱਠ ਤੋਂ ਬਾਅਦ ਹੁਣ ਵਾਪਸ ਆਏ ਹੈ, ਤਾਂ ਚਾਹੇ ਉਹ ਉੱਥੋਂ ਲੰਡਨ ਤੋਂ ਹੈਂਡਲ ਕਰ ਰਹੇ ਹੋਣੇ, ਲੇਕਿਨ ਜ਼ਮੀਨੀ ਹਕੀਕਤ ਤੇ ਹੁਣ ਐਕਟਿਵਲੀ ਇਨਵੋਲਵ ਹੁਣ ਹੋਣਗੇ, ਤਾਂ ਆਉਣ ਵਾਲਾ ਸਮੇਂ ਦੱਸੂਗਾ ਕਿ ਉਹ ਰੈਡੀਕਲ ਐਲੀਮੈਂਟਸ ਦੇ ਮਗਰ ਜਾਂਦੇ, ਉਹਨਾਂ ਦੇ ਸਬਡਿਊ ਹੋ ਜਾਂਦੇ ਆ ਜਾਂ ਉਹਨਾਂ ਨੂੰ ਓਵਰਪਾਵਰ ਕਰਦੇ ਔਰ ਬੰਗਲਾਦੇਸ਼ ਨੂੰ ਐਜ਼ ਏ ਕੰਟਰੀ ਅੱਗੇ ਲੈ ਕੇ ਜਾਣ। ਉਹ ਉਦੋਂ ਹੀ ਪ੍ਰੋਗਰੈਸ ਕਰ ਸਕਦਾ ਜਦੋਂ ਉਹਦੇ ਇੰਡੀਆ ਦੇ ਨਾਲ ਰਿਲੇਸ਼ਨ ਅੱਛੇ ਹੋਣ, ਫਾਈਨੈਂਸ਼ੀਅਲੀ ਵੀ ਔਰ ਡਿਪਲੋਮੈਟਿਕਲੀ ਵੀ, ਅਦਰਵਾਈਜ਼ ਮਿਲਟਰੀਲੀ ਵੀ।
ਜੀ, ਯਾਨੀ ਕਿ ਕਿਤੇ ਨਾ ਕਿਤੇ ਸੰਭਾਵਨਾਵਾਂ ਹਜੇ ਅਸੀਂ ਕਹਿ ਦਈਏ ਕਿ ਜਿੱਥੇ ਪੋਜ਼ਿਟਿਵ ਨੇ, ਉੱਥੇ ਨੈਗੇਟਿਵ ਵੀ ਜ਼ਰੂਰ ਪਈਆਂ ਹੋਈਆਂ ਨੇ। ਬੇਸ਼ੱਕ ਬੰਗਲਾਦੇਸ਼ ਦੇ ਵੱਲੋਂ ਇਹ ਬਿਆਨ ਆ ਚੁੱਕਿਆ ਆ ਕਿ ਅਸੀਂ ਬਹੁਤ ਲੰਬੀ ਸਰਹੱਦ ਅਸੀਂ ਸਾਂਝੀ ਕਰਦੇ ਹਾਂ ਤੇ ਅਸੀਂ ਦੋਸਤ ਸੀ ਤੇ ਦੋਸਤ ਹੀ ਬਣੇ ਰਹਿਣਾ ਚਾਹੁੰਦੇ ਹਾਂ, ਇਹ ਬਿਆਨ ਆ ਚੁੱਕਿਆ। ਯਾਨੀ ਕਿ ਇਹ ਅਸੀਂ ਮਨਸ਼ਾ ਦੇਖ ਸਕਦੇ ਹਾਂ ਕਿ ਬੇਸ਼ੱਕ ਸ਼ੇਖ ਹਸੀਨਾ ਦੇ ਉੱਪਰ ਜਾਂ ਗਵਾਂਢੀ ਮੁਲਕ ਦੀ ਉਸ ਸਰਕਾਰ ਦੇ ਉੱਪਰ ਭਾਰਤ ਦੀ ਨਿਰਭਰਤਾ ਰਹੀ ਹੈ, ਪਰ ਹੁਣ ਉਹ ਨਿਰਭਰਤਾ ਅਸੀਂ ਬੀਐਨਪੀ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਪਰ ਇੱਥੇ ਹੀ ਇੱਕ ਚੀਜ਼, ਅਸੀਂ ਜਦੋਂ ਮਹਾਸ਼ਕਤੀ ਦਾ ਜ਼ਿਕਰ ਕਰਦੇ ਹਾਂ ਸ਼ਰਮਾ ਜੀ, ਮਹਾਸ਼ਕਤੀ ਮੇਰਾ ਕਹਿਣ ਦਾ ਮਤਲਬ ਹੈ ਅਮਰੀਕਾ ਦਾ, ਅਮਰੀਕਾ ਦਾ ਜ਼ਿਕਰ ਕਰਦੇ ਹਾਂ, ਅਮਰੀਕਾ ਅਕਸਰ ਇਹ ਚੀਜ਼ਾਂ ਦੇ ਵਿੱਚ ਜ਼ਰੂਰ ਇੰਟਰਵੀਨ ਕਰਦੀ ਹੈ, ਦਖਲਅੰਦਾਜ਼ੀ ਪਾਉਂਦੀ ਹੈ। ਟੈਰਿਫ ਦਾ ਜ਼ਿਕਰ ਹੋਇਆ, ਟੈਰਿਫ ਦੇ ਨਾਲ ਨਾਲ ਬੀਤੇ ਦਿਨੀ ਇਹ ਵੀ ਇੱਕ ਆਫਰ ਬੰਗਲਾਦੇਸ਼ ਨੂੰ ਦਿੱਤਾ ਗਿਆ ਕਿ ਜੇਕਰ ਤੁਸੀਂ ਸਾਡੇ ਤੋਂ ਕਾਟਨ ਖਰੀਦ ਕੇ ਉਸੇ ਕਾਟਨ ਦੇ ਕੱਪੜੇ ਬਣਾ ਕੇ ਸਾਡੀ ਮਾਰਕੀਟ ਦੇ ਵਿੱਚ ਵੇਚਦੇ ਹੋ ਤਾਂ ਜ਼ੀਰੋ ਪਰਸੈਂਟ ਟੈਰਿਫ ਤੁਹਾਡੇ ਤੇ ਲਾਵਾਂਗੇ। ਹਾਲਾਂਕਿ ਇਹ ਬਿਆਨ, ਇਹ ਜਿਹੜਾ ਆਫਰ ਬੰਗਲਾਦੇਸ਼ ਨੂੰ ਦਿੱਤਾ ਗਿਆ ਉੱਨੀ ਪਰਸੈਂਟ ਟੈਰਿਫ ਤੋਂ ਬਾਅਦ, ਤਾਂ ਜਿਹੜੀਆਂ ਹੁਣ ਅਮਰੀਕਾ ਦੀਆਂ ਇਹ ਆਫਰਸ ਨੇ, ਇਹ ਦਖਲਅੰਦਾਜ਼ੀਆਂ ਨੇ, ਇਹ ਭਾਰਤ ਦੇ ਡਿਪਲੋਮੈਟਿਕ ਤੌਰ ਦੇ ਉੱਪਰ ਬੰਗਲਾਦੇਸ਼ ਦੇ ਨਾਲ ਤੇ ਵਪਾਰਕ ਤੌਰ ਦੇ ਉੱਪਰ ਜੋ ਸਾਂਝਾਂ ਨੇ, ਉਹਦੇ ਉੱਪਰ ਕੀ ਅਸਰ ਪਾਉਣਗੀਆਂ?
ਯੂ ਐਸ ਏ ਟਰੰਪ ਦੇ ਅੰਡਰ ਇੱਕ ਕਾਫੀ ਐਕਟਿਵ ਰੋਲ ਪਲੇ ਕਰ ਰਿਹਾ ਹੈ ਇੰਡੀਅਨ ਆਪਣਾ ਏਸ਼ੀਆ ਸਬ ਕੰਟੀਨੈਂਟ 'ਚ, ਕਿਤੇ ਭਾਰਤ ਦੇ ਨਾਲ ਸਾਡੇ ਬੰਗਲਾਦੇਸ਼ 'ਚ ਵੀ, ਪਾਕਿਸਤਾਨ 'ਚ ਵੀ, ਔਰ ਕਿਤੇ ਨਾ ਕਿਤੇ ਉਹ ਆਪਣੇ ਪਾਵਰ ਨੂੰ ਯੂਜ਼ ਕਰਦੇ ਹੋਏ ਕਿ ਆਪਣੇ ਭਾਰਤ ਨੂੰ ਥੋੜਾ ਜਿਹਾ ਕਈ ਵਾਰ ਕੜੇ ਰੁਖ ਨਾਲ ਉਹਨਾਂ ਟੈਰਿਫ ਲਗਾਏ, ਡਰਾਉਣ ਧਮਕਾਉਣ ਦੇ ਵੀ ਹੋਏ। ਲੇਕਿਨ ਇੱਕ ਗੱਲ ਸਾਨੂੰ ਬਹੁਤ ਯਾਦ ਰੱਖਣੀ ਚਾਹੀਦੀ ਹੈ ਕਿ ਭਾਰਤ ਦੀ ਜੋ ਇਕਨੋਮੀ ਹੈ ਜਾਂ ਜੋ ਸਾਡੀ ਸਟਰੈਂਥ ਹੈ, ਉਹ ਸਾਡੇ ਲੋਕਾਂ ਦੀ ਸਟਰੈਂਥ ਹੈ। ਉਹ ਸਾਡੇ ਲੋਕਾਂ ਦੀ ਸਟਰੈਂਥ ਨੈਸ਼ਨਲੀ ਵੀ ਪਾਰਟਿਕੂਲਰਲੀ ਬਹੁਤ ਜ਼ਿਆਦਾ ਹੈ। ਚਾਹੇ ਅਮਰੀਕਾ ਦਾ ਇੰਟਰਸਟ ਹੈ ਕਿ "Make America great once again", ਲੇਕਿਨ ਆਪਣਾ ਵੀ ਹੈ ਕਿ "ਮੇਕ ਇੰਡੀਆ ਗ੍ਰੇਟ"। ਤਾਂ ਅਗਰ ਜੋ ਸਾਡੇ ਇੰਟਰਸਟ ਹੋਊਗਾ, ਉਹ ਅਸੀਂ ਕਰਾਂਗੇ। ਲੇਕਿਨ ਹਾਂ, ਜੋ ਜਿੰਨਾ ਤੁਸੀਂ ਜ਼ਿਕਰ ਕੀਤਾ ਹੈ, ਟੈਕਸਟਾਈਲ 'ਚ ਬੰਗਲਾਦੇਸ਼ ਨਾਲ ਕੰਪੀਟੀਸ਼ਨ ਹੈਗਾ ਐਕਸਪੋਰਟ ਦੇ ਮਾਮਲੇ 'ਚ ਯੂ ਐਸ ਏ 'ਚ ਕਰਨ ਦਾ ਉਸ 'ਚ, ਲੇਕਿਨ ਚੀਪ ਲੇਬਰ ਹੈਗੀ ਬੰਗਲਾਦੇਸ਼ 'ਚ ਅਵੇਲੇਬਲ।
ਜੀ।
ਲੇਕਿਨ ਹੁਣ ਟੈਕਸਟਾਈਲ 'ਚ ਵੀ ਟੈਰਿਫ ਆਪਣਾ ਘਟ ਗਿਆ ਤਾਂ ਹੁਣ ਕੰਪੀਟੀਸ਼ਨ ਬੈਲੈਂਸ ਹੋ ਗਿਆ। ਹੁਣ ਬੰਗਲਾਦੇਸ਼ ਨੂੰ ਇਤਨੀ ਈਜ਼ੀਲੀ ਯੂ ਐਸ ਏ ਦੀ ਮਾਰਕੀਟ ਅਵੇਲੇਬਲ ਨਹੀਂ ਹੋਊਗੀ, ਕਿਉਂਕਿ ਹੁਣ ਭਾਰਤ ਦਾ ਵੀ ਕਿਹੜੀ ਟੈਰਿਫ ਘਟਣ ਦੇ ਬਾਅਦ ਵੀ ਸਾਡੇ ਸਾਡੇ ਜਿਹੜੇ ਐਕਸਪੋਰਟਰਸ ਹੈ, ਜੋ ਸਾਡੀ ਕੁਆਲਿਟੀ ਹੈ, ਸਟੈਂਡਰਡ ਉਹ ਔਰ ਜੋ ਟਰਸਟ ਐਜ਼ ਏ ਇੰਡੀਆ ਹੈ, ਉਹ ਐਬਸੋਲੂਟਲੀ ਬੰਗਲਾਦੇਸ਼ ਤੋਂ ਜ਼ਿਆਦਾ ਹੈ।
ਹਾਲਾਂਕਿ ਜਦੋਂ ਅਸੀਂ ਇਸ ਤੋਂ ਇਲਾਵਾ ਹੁਣ ਵਪਾਰਕ ਸਮਝੌਤੇ ਤੋਂ ਬਾਅਦ ਦੋਵਾਂ ਮੁਲਕਾਂ ਦੇ ਲਈ ਇੱਕ ਸਭ ਤੋਂ ਵੱਡੀ ਚੁਣੌਤੀ ਮੰਨੀ ਜਾਂਦੀ ਹੈ, ਉਥੋਂ ਪਲ ਰਿਹਾ ਜਾਂ ਉਥੋਂ ਟਰਾਂਸਫਰ ਹੋ ਰਿਹਾ ਉਹ ਅੱਤਵਾਦ, ਜਿਸ ਦੇ ਲਈ ਹਾਲਾਂਕਿ ਭਾਰਤ ਜਾਂ ਬੰਗਲਾਦੇਸ਼ ਕਿਤੇ ਨਾ ਕਿਤੇ ਸਾਂਝੇ ਤੌਰ ਤੇ ਵੀ ਅਸੀਂ ਕਹਿ ਸਕਦੇ ਹਾਂ ਕਿ ਕਾਰਵਾਈ ਕਰਦਾ ਨਜ਼ਰ ਆ ਰਿਹਾ ਸੀ, ਕਿਉਂਕਿ ਬਹੁਤ ਸਾਰੇ ਖੇਤਰ ਅਜਿਹੇ ਨੇ ਜਿੱਥੇ ਵਾੜ ਦੀ ਜਾਂ ਇਸ ਸਰਹੱਦੀ ਆੜ ਦੇ ਵਿੱਚ ਹੀ ਇਹ ਸਾਰਾ ਕੁਝ ਹੋ ਰਿਹਾ, ਫਿਰ ਚਾਹੇ ਉਹ ਨਸ਼ਿਆਂ ਤਸਕਰੀ ਹੋਵੇ, ਫਿਰ ਚਾਹੇ ਉਹ ਜਾਨਵਰਾਂ ਦੀ ਹੋਵੇ, ਫਿਰ ਚਾਹੇ ਉਹ ਟੈਰਰਿਜ਼ਮ ਹੋਵੇ। ਤਾਂ ਲੱਗਦਾ ਹੈ ਕਿ ਜਿਹੜੀ ਸਰਕਾਰ ਹੁਣ ਤੱਕ ਇਕੱਠੇ ਹੋ ਕੇ ਚੱਲਦੀ ਰਹੀ ਹੈ, ਜਾਂ ਜਿਸ ਦਾ ਫਾਇਦਾ ਚੀਨ ਜਾਂ ਪਾਕਿਸਤਾਨ ਬੰਗਲਾਦੇਸ਼ ਦੇ ਥਰੂ ਭਾਰਤ ਨੂੰ ਨੁਕਸਾਨ ਪਹੁੰਚਾਉਣ ਦੇ ਵਿੱਚ ਚੱਕਦਾ ਰਿਹਾ ਆ, ਉੱਥੇ ਲਗਾਮ ਲੱਗ ਜੇਗੀ, ਜਾਂ ਫਿਰ ਜੇ ਚੀਨ ਦੇ ਖਿਲਾਫ ਪੂਰੀ ਤਰ੍ਹਾਂ ਬੀਐਨਪੀ ਨਹੀਂ ਹੈਗੀ ਤਾਂ ਇਹ ਚੀਜ਼ ਦੀ ਸੰਭਾਵਨਾ ਬਣਦੀ ਹੈ ਕਿ ਹੋਰ ਜ਼ਿਆਦਾ ਵੱਧ ਸਕਦਾ ਹੈ ਇਹ ਸਾਰਾ ਕੁਝ?
ਨਹੀਂ, ਐਜ਼ ਏ ਜੋ ਅਗਰ ਜੋ ਪੋਲੀਟੀਕਲੀ ਇਲੈਕਟਿਡ ਗਵਰਨਮੈਂਟ ਹੁੰਦੀ ਹੈ, ਜੋ ਸੈਂਸਿਬਲ ਗਵਰਨਮੈਂਟ ਹੁੰਦੀ ਹੈ ਔਰ ਜੋ ਆਪਣੇ ਦੇਸ਼ ਦੀ ਤਰੱਕੀ ਦੇ ਬਾਰੇ ਸੋਚਦੀ ਹੈ, ਉਹ ਕਦੀ ਵੀ ਆਪਣੀ ਜ਼ਮੀਨ ਦੂਜੇ ਕੰਟਰੀ ਨੂੰ ਯੂਜ਼ ਕਰਨ ਨਹੀਂ ਦਿੰਦੀ ਫॉर ਥਰਡ ਕੰਟਰੀ।
ਜੀ।
ਪਾਕਿਸਤਾਨ ਨੂੰ ਛੱਡ ਕੇ, ਪਾਕਿਸਤਾਨ is exception. ਲੇਕਿਨ ਬੰਗਲਾਦੇਸ਼ ਦਾ ਜਦੋਂ ਪੋਲੀਟੀਕਲੀ ਇੱਕ ਇਲੈਕਟਿਡ ਗਵਰਨਮੈਂਟ ਆ ਗਈ ਹੈ, ਬੀਐਨਪੀ ਆ ਗਈ ਹੈ ਔਰ ਇਹਨਾਂ ਦਾ ਵੀ ਐਕਸਪੀਰੀਅੰਸ ਪੋਲਿਟਿਕਸ ਚ ਔਰ ਗਵਰਨਮੈਂਟ ਚ ਰਿਹਾ ਹੈ, ਤਾਂ ਉਹਨਾਂ ਨੂੰ ਬੈਲੈਂਸ ਕ੍ਰੀਏਟ ਕਰਕੇ ਰੱਖਣਾ ਪਊਗਾ ਆਪਣੇ ਰਿਲੇਸ਼ਨਸ ਦਾ ਚਾਈਨਾ ਦੇ ਨਾਲ ਵੀ, ਤਾਂ ਕਿ ਚਾਈਨਾ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਉਹਨਾਂ ਦੀ ਜੋ ਜ਼ਮੀਨ ਹੈ ਇੰਡੀਆ ਦੇ ਅਗੇਂਸਟ ਯੂਜ਼ ਨਾ ਕਰਨ। ਔਰ ਇੰਡੀਆ ਨੂੰ ਵੀ, ਸਾਨੂੰ ਵੀ ਆਪਣੇ ਬਾਰਡਰਸ ਹੁਣ ਵੈਸਟ ਬੰਗਾਲ ਦਾ ਜਾਂ ਬਾਕੀ ਜੋ ਸੀ ਬਾਰਡਰ ਹੈ, ਉੱਥੇ ਅਲਾਰਮ ਉੱਥੇ ਆਪਣਾ ਚੁਕੰਨੇ ਰਹਿਣਾ ਪਊਗਾ, ਜੋ ਅਸੀਂ ਹੱਲੇ ਤੱਕ ਕਰ ਰਹੇ ਹਾਂ। ਔਰ ਖਾਸ ਕਰ ਇੱਕ ਜਿਹੜਾ ਨਾਰਥ ਈਸਟ ਵਾਲਾ ਹੈਗਾ, ਉੱਥੇ ਸਾਡੀ ਡਿਫੈਂਸ ਫੋਰਸਿਸ ਕਾਫੀ ਸਟਰੋਂਗ ਹੈ। ਉਹ ਜੀ ਸਾਨੂੰ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ, ਸਾਡੀ ਚਿੰਤਾ ਦਾ ਵਿਸ਼ਾ ਨਹੀਂ ਹੈ ਬੰਗਲਾਦੇਸ਼ ਦਾ ਬਾਰਡਰ। ਲੇਕਿਨ ਉਹਦੇ ਨਾਲ ਦੀ ਨਾਲ ਜਿਹੜੇ ਬੀਐਸਐਫ ਹੈ ਔਰ ਜੋ ਪੈਰਾਮਿਲਟਰੀ ਫੋਰਸਿਸ ਹੈ, ਉਹਨਾਂ ਨੂੰ ਜ਼ਿਆਦਾ ਚੁਕੰਨਾ ਰਹਿਣ ਦੀ ਜ਼ਰੂਰਤ ਹੈ। As far as army is concerned, ਸਾਨੂੰ ਪਤਾ ਹੈ ਕਿ ਕਦੋਂ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਤਾਂ ਉਹ ਮੁੱਦਾ ਨਹੀਂ ਹੈ।
ਠੀਕ ਹੈ,
ਹਾਂ, ਆਫ ਕੋਰਸ ਚਾਈਨਾ ਬੰਗਲਾਦੇਸ਼ ਨੂੰ ਯੂਜ਼ ਨਾ ਕਰੇ ਇੰਡੀਆ ਨੂੰ ਡੀਸਟੇਬਲਾਈਜ਼ ਕਰਨ ਲਈ, ਉਹ ਬੰਗਲਾਦੇਸ਼ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ ਇਸ ਵੇਲੇ ਕਿ ਇਹਨੂੰ ਇਨਸ਼ੋਰ ਕਰੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸ਼ਰਮਾ ਜੀ ਤੁਹਾਡਾ ਵੀ, ਤੁਸੀਂ ਸਾਡੇ ਨਾਲ ਚਰਚਾ ਦੇ ਵਿੱਚ ਜੁੜੇ। ਤਾਂ ਬੰਗਲਾਦੇਸ਼ ਦੇ ਵਿੱਚ ਤਖਤਾ ਪਲਟ ਹੋਇਆ, ਤਾਂ ਹੁਣ ਦੇਖਣਾ ਹੈ ਇਸ ਤਖਤਾ ਪਲਟ ਦਾ ਅਸਰ ਭਾਰਤ ਦੇ ਉੱਪਰ ਕੀ ਪਵੇਗਾ, ਧਰਾਤਲ ਦੇ ਉੱਪਰ, ਭਾਰਤ ਦੀ ਸਿਆਸਤ ਉੱਪਰ ਕੀ ਪਵੇਗਾ। ਇਸ ਦੇ ਨਤੀਜੇ ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋ ਜਾਣਗੇ। ਤਾਂ ਮੈਨੂੰ ਯਾਨੀ ਕਿ ਚਰਨਜੀਤ ਸੁਰਖਾਬ ਨੂੰ ਦਿਓ ਇਜਾਜ਼ਤ, ਤੁਸੀਂ ਜੁੜੇ ਰਹੋ Rozana Spokesman ਟੀਵੀ ਦੇ ਨਾਲ।